ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਸਤਿਕਾਰਯੋਗ ਖੇਮਕਰ ਹਲਕੇ ਦੇ ਮੈਂ ਆਪਣੇ ਸਾਰੇ ਹੀ ਭਰਾਵਾਂ ਨੂੰ ਇੱਕ ਬੇਨਤੀ ਕਰਨੀ ਚਾਹਣਾ ਕਿ ਮੈਂ ਵੇਖ ਰਿਹਾ ਕਿ ਸੋਸ਼ਲ ਮੀਡੀਆ ਤੇ ਇੱਕ ਮੇਰੀ ਪੋਸਟ ਜਿਹੜੀ ਆ ਵਾਇਰਲ ਹੋ ਰਹੀ ਆ ਵਿਰੋਧੀ ਬੜੀ ਉਸ ਗੱਲ ਨੂੰ ਤੂਲ ਦੇ ਰਹੇ ਆ ਮੈਂ ਕੱਲ ਪਿੰਡਾਂ ਵਿੱਚ ਗਿਆ ਸੀ ਪਹਿਲਾਂ ਅਸੀਂ ਪਿੰਡ ਦਾਸੂਵਾਲ ਦੀ ਘ੍ਰਿਆਲੀ ਪੂਨੀਆਂ ਤੇ ਰਹੀ ਮੰਡੀ ਦਾਸੂਗਾਲ ਤੇ ਦਾਸੂਗਾਲ ਇਹਨਾਂ ਪਿੰਡਾਂ 'ਚ ਸਾਡੇ ਪ੍ਰੋਗਰਾਮ ਸੀ ਤੇ ਮੇਰੇ ਵੀਰ ਉੱਥੇ ਮੈਨੂੰ ਅੱਗੇ ਵੀ ਮੇਰੇ ਸਾਰੇ ਜਿਹੜੇ ਸਤਕਾਰਯੋਗ ਮੇਰੇ ਵਰਕਰ ਸਹਿਬਾਨ ਆ ਜਾਂ ਮੇਰੇ ਜਿਹੜੇ ਪਿੰਡਾਂ ਦੇ ਲੀਡਰ ਆ ਮੇਰੇ ਭਰਾਵਾਂ ਵਰਗੇ ਤੇ ਅਸੀਂ ਇੱਕ ਦੂਜੇ ਨੂੰ ਹੱਸਾਂ ਮਖੌਲ ਕਰਦੇ ਰਹਿੰਨੇ ਆ ਤੇ ਮੇਰੇ ਵੀਰ ਉਹ ਜਿਹੜੇ ਭਰਾਵਾਂ ਨਾਲ ਮੈਂ ਕੱਲ ਗੱਲ ਕਰ ਰਿਹਾ ਸੀ ਉਹ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਜਿਹੜੇ ਐਮਪੀ ਇਲੈਕਸ਼ਨ ਲੜ ਰਹੇ ਉਹਨਾਂ ਦੇ ਰਿਸ਼ਤੇਦਾਰ ਸੀ ਉਹ ਜਦ ਮੈਨੂੰ ਹਾਸੇ ਨਾਲ ਕਹਿ ਰਿਹਾ ਸੀ ਕਿ ਨਹੀਂ ਐਮਐਲਸਾ ਪਹਿਲਾਂ ਗਲੀ ਬਣਾਉਣੀ ਤੇ ਮੈਂ ਉਹਨਾਂ ਨੂੰ ਕਹਿ ਰਿਹਾ ਸੀ ਕਿ ਚੂਣ ਜਾਬਤਾ ਲੱਗਾ ਭਈ ਇਹ ਗਲੀਆਂ ਹੁਣ ਆਪਾਂ ਚੂਣ ਜਾਬਤੇ ਤੋਂ ਬਾਅਦ ਜਿਹੜਾ ਵਾ ਉਹ ਬਣਾ ਦੇਵਾਂਗੇ ਤੇ ਹਾਸੇ-ਹਾਸੇ ਜਿਵੇਂ ਉਹਨਾਂ ਨੂੰ ਕਹਿਤਾ ਕਿ ਭਾਈ ਚੰਗਾ ਜੇ ਤੁਸੀਂ ਵੋਟਰ ਨਹੀਂ ਪਾਉਣੀਆ ਤੇ ਵੋਟਾਂ ਘਟ ਜੀਆਂ ਘਟ ਜਾਣਗੀਆਂ ਤੇ ਕੋਈ ਨਹੀਂ ਜਿਹੜਾ ਲਾਲਜੀ ਸਿੰਘ ਭੁੱਲਰ ਆ ਉਹ ਤੁਹਾਡਾ ਰਿਸ਼ਤੇਦਾਰ ਆ ਤੇ ਉਹ ਆਪੇ ਹੀ ਤੁਹਾਨੂੰ ਪੁੱਛ ਲੂਗਾ ਤੁਹਾਡੇ ਰਿਸ਼ਤੇਦਾਰ ਨੂੰ ਹੀ ਵੋਟਾਂ ਪੈਣੀਆਂ ਤੇ ਖਰਾਰਤੀ ਬੰਦਿਆ ਨੇ ਜਿਹੜੀ ਅੱਧੀ ਗੱਲ ਕੱਟ ਕੇ ਤੇ ਬਾਕੀ ਜਿਹੜੀ ਗੱਲ ਆ ਉਹ ਸੋਸ਼ਲ ਮੀਡੀਆ ਤੇ ਪਾਤੀ ਸੋ ਮੈਂ ਵਿਰੋਧੀਆਂ ਨੂੰ ਇਹ ਕਹਿਣਾ ਚਾਹਣਾ ਵਾਂ ਤੁਹਾਡੀਆਂ ਇਹਨਾਂ ਗੱਲਾਂ ਦੇ ਨਾਲ ਇਹਨਾਂ ਗੱਲਾਂ ਦੇ ਨਾਲ ਕੁਝ ਨਹੀਂ ਹੋਣਾ ਇਹ ਹੁਣ ਤੁਸੀਂ ਜਿਹੜੀ ਤੁਹਾਡੀ ਹਾਰ ਆ ਉਹ ਤੁਹਾਨੂੰ ਸਾਫ਼ ਦਿਖ ਰਹੀ ਆ ਤੇ ਤੁਸੀਂ ਬਖਲਾੜ ਚ ਆਏ ਆਏ ਹੋ ਤੁਸੀਂ ਇਹਨਾਂ ਗੱਲਾਂ ਦਾ ਜਿਹੜਾ ਸਹਾਰਾ ਲੈਣਾ ਚਾਹੁੰਦੇ ਹੋ ਮੈਂ ਤੁਹਾਨੂੰ ਇੱਕ ਗੱਲ ਕਹਿ ਦੇਣੀ ਚਾਹਣਾ ਕਿ ਹਲਕਾ ਖੇਮ ਕਰਨ ਮੇਰਾ ਇੱਕ ਪਰਿਵਾਰ ਵਾਂਗੂ ਆ ਤੇ ਜਿਹੜੇ ਉਥੋਂ ਦੇ ਲੀਡਰ ਤੇ ਵਰਕਰ ਸਹਬ ਆਣਾ ਮੇਰੇ ਇੱਕ ਪਰਿਵਾਰਾ ਭਰਾਵਾ ਵਾਂਗੂ ਆ ਉਹ ਮੈਨੂੰ ਕਦੀ ਝਿੜਕ ਵੀ ਲੈਂਦੇ ਆ ਮੇਰੇ ਨਾਲ ਕਦੀ ਤੱਤੇ ਵੀ ਹੋ ਜਾਂਦੇ ਆ ਤੇ ਮੈਨੂੰ ਉਹ ਪਿਆਰ ਵੀ ਕਰਦੇ ਆ ਸੋ ਤੁਹਾਡੀਆਂ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਣਾ ਤੁਸੀਂ ਇੱਕ ਤਰੀਕ ਨੂੰ ਇੱਕ ਜੂਨ ਨੂੰ ਵੋਟਾਂ ਪੈਣੀਆਂ ਉਦੋਂ ਬਾਅਦ ਜਿਹੜੀ ਜਦੋਂ ਗਿਣਤੀ ਹੋਣੀ ਆ ਤੇ ਤੁਹਾਡੇ ਸਾਹਮਣੇ ਤੁਹਾਨੂੰ ਆਪਣਾ ਸ਼ੀਸ਼ਾ ਜਿਹੜਾ ਦਿਖ ਪੈਣਾ ਸੋ ਮੈਂ ਜਿਹੜੇ ਮੇਰੇ ਖੇਮਕਰ ਨਾਲ ਕਹਦੇ ਮੇਰੇ ਵੋਟਰ ਸਪੋਰਟਰ ਉਹਨਾਂ ਨੂੰ ਇਹ ਗੱਲ ਕਹਿਣੀ ਚਾਹਣਾ ਕਿ ਤੁਸੀਂ ਲੋਕਾਂ ਦੀਆਂ ਗੱਲਾਂ 'ਚ ਜਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਜੜੀਆਂ ਅਫਵਾਹਾਂ ਫਲਾਇਆਂ ਜਾਂ ਜਾ ਰਹੀਆਂ ਉਹਨਾਂ ਗੱਲਾਂ 'ਚ ਨਹੀਂ ਆਉਣਾ ਆਪਾਂ ਚੜ੍ਹਦੀ ਕਲਾ ਨਾਲ ਆਪਣੇ ਭਰਾ ਲਾਲਜੀ ਸਿੰਘ ਭੁੱਲਰ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਖੇਮ ਕਰਨ ਲਈ ਚੋ ਹਲਕੇ ਤੋਂ ਜਿਤਾਉਣਾ ਸੋ ਇਹਨਾਂ ਲੋਕਾਂ ਦੀਆਂ ਗੱਲਾਂ ਵਿੱਚ ਆਉਣ ਦੀ ਕੋਈ ਲੋੜ ਨਹੀਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ